ਬੈਠੇ ਮੰਮੀ ਜੀ?
ਹਾਂ ਪੁੱਤ, ਮੈਂ ਤੇ ਬੈਠੀ ਆ, ਤੇ ਤੂੰ ਕਰ ਲਿਆ ਕੰਮ?
ਹਾਂਜੀ ਮੰਮੀ ਜੀ, ਕਰ ਲਿਆ।
ਸਾਰਾ ਨਿਬੜ ਗਿਆ?
ਹਾਂਜੀ, ਤੁਹਾਨੂੰ ਪਤਾ ਸਵਖਤੇ ਦੀ 4 ਵਜੇ ਦੀ ਉੱਠੀ ਆ।
ਚੱਲ ਪੁੱਤ, ਇਹ ਵੀ ਕਿਸੇ ਕਿਸੇ ਦਾ ਹੀ ਕੰਮ ਵਾ, ਇਸ ਵੇਲੇ ਉੱਠ ਕੇ ਤੇ ਘਰ ਦਾ ਸਾਰਾ ਕੰਮ ਕਰ ਲੈਣਾ। ਨਹੀਂ ਤੇ ਅੱਜ ਕੱਲ ਦੀਆਂ ਨੂੰਹਾਂ ਤੇ 9 ਵਜੇ ਸੁੱਤੀਆਂ ਹੀ ਉੱਠਦੀਆਂ, ਤੇ ਜਿਹੜੀਆਂ 9 ਵਜੇ ਉੱਠਣਗੀਆਂ ਤੇ ਉਹਨਾਂ ਕੰਮ ਕਿਹੜੇ ਵੇਲੇ ਕਰਨਾ ਵਾ? ਮੇਰੀ ਤੇ ਧੀ ਬੜੀ ਸਿਆਣੀ ਆ।
ਹਾਂਜੀ ਮੰਮੀ, ਤੁਹਾਨੂੰ ਪਤਾ ਮੇਰੀ ਪਿੱਛੇ ਪੇਕਿਆਂ ਦੀ ਆਦਤ ਬਣੀ ਆ ਇਸ ਵਕਤ ਹੀ ਉੱਠ ਕੇ ਕੰਮ ਨਿਬੇੜ ਕੇ ਜੋ ਮਰਜ਼ੀ ਸਾਰਾ ਦਿਨ ਕਰੋ।
ਇਹ ਆ ਨਾ, ਤੇਰੀ ਮੰਮੀ ਨੇ ਤੈਨੂੰ ਫਿਰ ਵਧੀਆ ਚੰਗੀ ਅਕਲ ਮੱਤ ਦਿੱਤੀ ਆ ਨਾ। ਲੈ ਆ ਫੋਨ ਆ ਗਿਆ ਈ। ਲੈ ਫੋਨ ਤੇਰੀ ਮੰਮੀ ਦਾ ਆ ਗਿਆ ਈ ਓ। ਹੈਲੋ।
ਹੈਲੋ ਅਮਨ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਠਾਕ ਭੈਣ ਜੀ?
ਵਧੀਆ ਵਧੀਆ, ਆਪਣਾ ਸੁਣਾਓ ਤੁਸੀਂ?
ਆਪਣਾ ਵੀ ਠੀਕ ਠੀਕ ਠਾਕ, ਸਭ ਠੀਕ ਠਾਕ ਨਾ ਇੱਥੇ?
ਸਾਰੇ ਠੀਕ ਆ, ਤੁਸੀਂ ਆਪਣਾ ਸੁਣਾਓ?
ਹਾਂਜੀ ਹਾਂਜੀ, ਠੀਕ ਜੋ। ਹੋਰ ਅਮਨ ਕੀ ਕਰਦੀ?
ਅਮਨ ਵੀ ਆ ਵੇਖੋ ਮੇਰੇ ਲਾਗੇ ਬੈਠੀ ਆ, ਤੇ ਬਾਅਦ ਚ ਮੈਂ ਤੁਹਾਡੀ ਅਮਨ ਨਾਲ ਕਰਾਉਣੀ ਆ ਗੱਲ, ਤੇ ਫੋਨ ਪਹਿਲਾਂ ਮੈਂ ਹੀ ਚੁੱਕ ਲਿਆ। ਤੇ ਭੈਣ ਜੀ, ਉਹ ਮੈਂ ਨਾ ਗੱਲ ਕੀਤੀ ਆਪਣੇ ਭਰਾ ਭਰਜਾਈ ਨਾਲ।
ਹਾਂ ਹਾਏ, ਬੂਏ ਤਾਂ ਧੁੱਪੇ ਆ, ਕਿਤੇ ਵਾਂਢੇ ਤੇ ਨਹੀਂ ਗਏ? ਘਰਾਂ ਵਾਲੇ ਲੱਗਦੇ ਘਰੇ ਹੀ ਨਹੀਂ ਆ। ਚੱਲ ਵੇਹਨੀ ਆ ਜਾ ਕੇ। ਖੁੱਲਣ ਨਹੀਂ ਡਿਆ ਲੱਗਦਾ, ਕਿਤੇ ਹੈ ਨਹੀਂ ਉਹ ਘਰ। ਨਹੀਂ, ਖੁੱਲ ਹੀ ਗਿਆ ਈ। ਲੈ ਰਘਬੀਰ ਤੇ ਸੁੱਤਾ ਵਾ, ਬਲਜੀਤ ਤੇ ਰਾਜਵਿੰਦਰ ਲੱਗਦੀਆਂ ਵਾਂਢੇ ਗਈਆਂ ਵਾ। ਰਘਬੀਰ, ਸੁੱਤਾ ਵਾ?
ਭੈਣ ਤੂੰ?
ਆਹੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਠਾਕ?
ਵਧੀਆ ਵਧੀਆ, ਤੂੰ ਸੁਣਾ?
ਹਾਂ, ਸਭ ਠੀਕ ਆ। ਤੇ ਕਿੱਥੇ ਗਈਆਂ ਬਲਜੀਤ ਨੇ, ਕਿਤੇ ਵਾਂਡੇ ਖੁੰਡੇ ਗਈਆਂ? ਕੱਲਾ ਸੁੱਤਾ ਵਾ?
ਉਹ ਨਹੀਂ ਨਹੀਂ ਭੈਣ, ਵਾਂਡੇ ਮੁੰਡੇ ਕਿੱਥੇ ਜਾਣਾ ਵਾ?
ਹਾਂ।
ਕੰਮ ਧੰਦਾ ਕਰਕੇ ਤੇ ਵਿਹਲੇ ਹੋਏ ਤੇ ਦੁਪਹਿਰਾਂ ਤੇ ਰੈਸਟ ਕਰਨੀ ਆ।
ਅੱਛਾ।
ਤੇ ਮੈਂ ਜੋ ਲੌਬੀ 'ਚ ਪੈ ਗਿਆ ਲੰਮਾ, ਤੋਂ ਮਾਵਾਂ ਧੀਆਂ ਅੰਦਰ ਪਈਆਂ ਵਾ। ਚੱਲ ਤੂੰ ਬਹਿ, ਮੈਂ ਮਾਰਦਾ ਆਵਾਜ਼ ਉਹਨਾਂ ਨੂੰ।
ਮੈਂ ਤਾਂ ਡਰ ਹੀ ਗਈ ਭਰਾਵਾ, ਬੂਹਾ ਬੰਦ ਹੀ ਤੇ ਬੂਹਾ ਖੁੱਲੇ ਨਾ, ਤੇ ਮੈਂ ਕਿਹਾ ਲੱਗਦਾ ਮੈਨੂੰ ਫੇਰਾ ਹੀ ਪੈਣਾ ਵਾ, ਤੇ ਮੈਂ ਕਿਹਾ ਤੁਸੀਂ ਘਰ ਹੈ ਨਹੀਂ ਆ।
ਨਹੀਂ ਨਹੀਂ, ਬਹਿ, ਮੈਂ ਸੱਦਦਾ ਉਹਨਾਂ ਨੂੰ।
ਚੱਲ ਕੋਈ ਨੀ, ਸੱਦ ਲਾ।
ਬਲਜੀਤ ਵੇ।
ਹਾਏ ਹਾਏ, ਕਿਤੇ ਦੁਪਹਿਰੇ ਵੀ ਰਮਾਨ ਕਰ ਲਿਆ ਕਰੋ, ਸੌਂ ਜਾਓ ਘੜੀ, ਲੰਮੇ ਪੈ ਜਾਓ। ਚਾਹ ਹੀ ਪੀਣੀ ਆ ਨਾ, ਬਣਾ ਦਿੰਨੇ ਆ। ਉਹ ਸਾਨੂੰ ਵੀ ਘੜੀ ਟੇਕ ਲੈਣ ਦੋ।
ਉਹ ਚਾਹ ਨਹੀਂ ਪੀਣੀ।
ਹਾਂ।
ਸੁਣ ਤੇ ਲਿਆ ਕਰ ਧਿਆਨ ਨਾਲ, ਮੈਂ ਤੇ ਆਪ ਸੁੱਤਾ ਸੀ, ਭੈਣ ਜੀ ਆਏ ਬਾਹਰ।
ਲੱਲਾ, ਭੈਣ ਜੀ ਨੂੰ ਦੁਪਹਿਰੇ ਵੀ ਰਮਾਨ ਹੈ ਨੀਗਾ ਤੇਰੀ ਭੈਣ ਨੂੰ, ਦੱਸ।
ਚੱਲ ਆ ਜਾ ਹੁਣ ਕੇ ਠਾਲ ਕੁੜੀ ਨੂੰ ਵੀ।
ਨੀ ਕੁੜੀਏ ਰਾਜਵਿੰਦਰ, ਉੱਠ, ਭੂਆ ਤੇਰੀ ਆਈ ਓ।
ਓ ਯਾਰ ਮੰਮੀ, ਜਾਓ ਤੁਸੀਂ ਮਿਲ ਲਓ, ਮੈਨੂੰ ਸੌਣ ਦੋ ਘੜੀ ਕੁ।
ਮੈਂ ਲਾਗੇ ਬਹਿਣਾ ਘੜੀ।
ਓਏ ਆ ਜਾ ਗਾ, ਚਾਹ ਪਾਣੀ ਬਣਾਵੀਂ।
ਚਾਹ ਪਾਣੀ ਬਣਾਈ, ਪਾਣੀ ਲਿਆ।
ਕੀ ਆ ਯਾਰ।
ਭੂਆ ਨੂੰ ਕਹਿੰਦੇ ਮੁੜ ਜਾ ਹਨਾ, ਤੂੰ ਸੌਂ ਜਾ ਘੜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਲੱਗਦਾ ਮਾਵਾਂ ਧੀਆਂ ਸੁੱਤੀਆਂ ਸੀ ਅੰਦਰ। ਹਨਾ?
ਆਹੋ ਸੁੱਤੀਆਂ ਸੀ।
ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ, ਠੀਕ ਆ?
ਹਾਂਜੀ ਵਧੀਆ।
ਦੁਪਹਿਰੇ ਹੋਰ ਕਰਨਾ ਵੀ ਕੀ ਹੁੰਦਾ ਵਾ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂ।
ਚਲੋ ਮੰਮੀ, ਤੁਸੀਂ ਬਿਠਾਓ ਭੂਆ ਨੂੰ, ਮੈਂ ਪਾਣੀ ਲੈ ਕੇ ਆਉਂਦੀ।
ਆਜੋ ਭੈਣ ਜੀ।
ਆ ਜਾ ਭੈਣ ਇੱਧਰ ਹੀ।
ਭੈਣ ਜੀ, ਤੁਸੀਂ ਦੁਪਹਿਰੇ ਮੋਰਚਾ ਮਾਰਿਆ, ਮਾੜਾ ਜਿਹਾ ਫੋਨ ਫਾਨ ਹੀ ਕਰ ਦਿੰਦੇ ਸੀ, ਤਿਆਰੀਆਂ ਕਰਕੇ ਰੱਖਦੇ ਹੈਂ।
ਕੋਈ ਗੱਲ ਨਹੀਂ ਬਲਜੀਤ, ਫੋਨ ਦੀ ਕਿਹੜੀ ਗੱਲ ਵਾ, ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਅੱਜ ਘਰ ਜਾ ਕੇ ਦੱਸਦੀ ਸਾਰੀ ਖੁਸ਼ਖਬਰੀ, ਤੇ ਗੱਲ ਹੀ ਏਦਾਂ ਦੀ ਸੀ।
ਹੈਂ?
ਆਹੋ।
ਇਹੋ ਜਿਹੀ ਕਿਹੜੀ ਗੱਲ ਜਿਹੜੀ ਫੋਨ ਤੇ ਨਹੀਂ ਤੁਹਾਡੇ ਕੋਲ ਦੱਸੀ ਗਈ, ਜਿਹੜੀ ਇੱਥੇ ਆਣ ਕੇ ਦੱਸਣੀ ਤੁਸੀਂ ਭਲਾ?
ਮੈਂ ਕਿਹਾ ਫੋਨਾਂ ਤੇ ਗੱਲਾਂ ਅਲੱਗ ਹੁੰਦੀਆਂ, ਜਿਹੜੀਆਂ ਆਪਣੀਆਂ ਆਹਮੋ ਸਾਹਮਣੀਆਂ ਗੱਲਾਂ ਕਰਦੀਆਂ ਨਾ, ਉਹ ਵਧੀਆ ਹੁੰਦੀਆਂ।
ਨਹੀਂ, ਇਹ ਤਾਂ ਤੁਹਾਡੀ ਬਿਲਕੁਲ ਗੱਲ ਸਹੀ ਆ।
ਆਹੋ,
ਭੈਣ ਘਰੇ ਠੀਕ ਠਾਕ ਸਭ?
ਸਾਰੇ ਠੀਕ ਠਾਕ ਵਾ।
ਪੀਓ ਪਾਣੀ।
ਨਾਲੇ ਭੈਣ ਜੀ, ਤੁਸੀਂ ਤੇ ਖੁਸ਼ ਹੀ ਬੜੇ ਜੇ, ਗੱਲ ਹੈ ਕੀ ਆ, ਦੱਸੋ ਹਾਂ।
ਗੱਲ ਇਹੋ ਹੀ ਆ ਰਾਜਵਿੰਦਰ ਦੇ ਰਿਸ਼ਤੇ ਦੀ, ਤੇ ਅਮਨ ਦੀ ਸੱਸ ਨੇ ਸਾਰੀ ਗੱਲ ਕਰ ਲਈ ਆਪਣੇ ਭਰਾ ਭਰਜਾਈ ਨਾਲ, ਤੇ ਉਹ ਆਂਦੇ ਕੱਲ ਦਾ ਦਿਨ ਹੀ ਰੱਖ ਲੋ ਠਾਕੇ ਦਾ।
ਚੱਲ ਫੇਰ ਭੈਣ, ਇਹ ਤੇ ਗੱਲ ਬੜੀ ਵਧੀਆ ਵਾ, ਉਹ ਜਿੱਦਾਂ ਕਹਿੰਦੇ ਆ ਆਪਾਂ ਉਦਾਂ ਹੀ ਕਰ ਲੈਨੇ ਆ।
ਆਹੋ, ਉਹ ਤੇ ਮੈਂ ਆਖਣ ਡਈ ਆ।
ਲੈ ਤੁਸੀਂ ਤੇ ਦੋਵਾਂ ਨੇ ਭੈਣ ਭਰਾਵਾਂ ਨੇ ਸਲਾਹਾਂ ਕਰ ਲੀਆਂ, ਉਹ ਇੱਕ ਦਿਨ ਕਾਫੀ ਨਹੀਂ ਹੁੰਦਾ ਤਿਆਰੀਆਂ ਕਰਨ ਨੂੰ, ਫੇਰ ਵੀ ਟਾਈਮ ਲੱਗਦਾ ਵਾ, ਉਸ ਵੇਲੇ ਮੰਨ ਜਾਂਦੇ ਹੁੰਦੇ ਆ ਭਲਾ, ਕਈ ਗੱਲਾਂ ਹੁੰਦੀਆਂ ਵਾ।
ਬਲਜੀਤ, ਜਦੋਂ ਬੰਦੇ ਨੇ ਆਈ ਤੇ ਆਇਆ ਹੋਵੇ ਨਾ, 2 ਕਿ 3 ਘੰਟਿਆਂ ਦੇ ਵਿੱਚ ਸਾਰੀ ਤਿਆਰੀ ਹੋ ਜਾਂਦੀ ਆ ਤੇ ਅਗਾੜੀ ਤੁਹਾਡੀ ਮਰਜ਼ੀ, ਜਦੋਂ ਦਾ ਤੁਸੀਂ ਰੱਖਣਾ ਰੱਖ ਲਓ।
ਉਹ ਬਲਜੀਤ, ਤੂੰ ਵੀ ਕਾਹਲੀ ਨਾ ਪਿਆ ਕਰ। ਚਲੋ ਭੈਣ ਜੀ, ਕੋਈ ਨਹੀਂ, ਸਲਾਹ ਮਸ਼ਵਰਾ ਕਰ ਲੈਨੇ ਆ।
ਨਹੀਂ ਰਘਬੀਰ, ਇੱਕ ਤੁਹਾਡੇ ਨਾਲ ਮੈਂ ਗੱਲ ਵੀ ਕਰਨੀ ਆ।
ਹਾਂਜੀ, ਦੱਸੋ ਭੈਣ ਜੀ, ਕਿਹੜੀ ਗੱਲ ਕਰਨੀ ਹੈ?
ਗੱਲ ਇਹ ਕਰਨੀ ਆ ਕਿ ਮੁੰਡਾ ਤੇ ਚਲ ਗਿਆ ਬਾਹਰ, ਤੇ ਪਤਾ ਹੀ ਅਮਨ ਦੇ ਵਿਆਹ ਤੇ ਆਇਆ ਸੀ 1 ਮਹੀਨੇ ਦੀ ਛੁੱਟੀ, ਤੇ ਉਹਨਾਂ ਹੁਣ ਬਾਹਰ ਚਲ ਗਿਆ ਵਾ।
ਹੈਂ ਭੈਣ ਜੀ, ਆਹ ਕਿੱਦਾਂ ਦੀਆਂ ਗੱਲਾਂ ਹੋਈਆਂ? ਤੁਸੀਂ ਕਹਿੰਦੇ ਆ ਕੱਲ ਹੀ ਠਾਕਾ ਲਾ ਦੋ, ਤੇ ਠਾਕਾ ਕੰਧਾਂ ਨੂੰ ਲਾਉਣਾ ਜਦੋਂ ਮੁੰਡਾ ਹੀ ਨਹੀਂ ਇੱਥੇ ਹੈਗਾ ਤੇ।
ਫੇਰ ਕੀ ਹੋਇਆ ਮੁੰਡਾ ਬਾਹਰ ਚਲ ਗਿਆ? ਮੈਨੂੰ ਵੀ ਅੱਜ ਹੀ ਪਤਾ ਲੱਗਾ। ਤੇ ਨਾਲੇ ਅਮਨ ਦੀ ਸੱਸ ਆਖਣ ਡਈ ਆ ਕਿ ਮੁੰਡੇ ਦੇ ਮਾਂ ਪਿਓ ਨੂੰ ਮਿਲ ਕੇ ਗੱਲਬਾਤ ਕਰ ਲਓ, ਤੇ ਨਾਲ ਠਾਕਾ ਤੇ ਲੱਗ ਜਾਂਦਾ ਫੋਟੋਆਂ ਤੇ ਹੀ।
ਹੈਂ?
ਭੈਣ ਜੀ, ਠਾਕਾ ਤੇ ਫੋਟੋ ਤੇ, ਇਹ ਗੱਲ ਕੋਈ ਹਜਮ ਨਹੀਂ ਹੁੰਦੀ ਮੈਨੂੰ।
ਨਹੀਂ ਨਹੀਂ ਰਘਬੀਰ, ਲੋਕੀ ਤੇ ਵਿਆਹ ਕਰ ਲੈਂਦੇ ਆ ਫੋਟੋਆਂ ਤੇ। ਤੇ ਚੱਲ ਕੋਈ ਗੱਲ ਨਹੀਂ, ਹੁਣ ਬਾਹਰ ਗਿਆ ਵਾ, ਫੋਟੋ ਤੇ ਠਾਕਾ ਲਾ ਲਾਂਗੇ ਤੇ ਜਦੋਂ ਮੁੰਡਾ ਆਊਗਾ ਉਦੋਂ ਵਿਆਹ ਕਰ ਦਾਂਗੇ। ਇਹ ਚ ਕੀ ਹੋ ਗਿਆ ਵਾ?
ਭੈਣ ਜੀ, ਇਹ ਕਿੱਦਾਂ ਦੀਆਂ ਗੱਲਾਂ ਹੋਈਆਂ? ਤੁਸੀਂ ਫੋਨ ਕੀਤਾ ਸੀ ਨਾ ਮੈਨੂੰ, ਮੈਂ ਤੁਹਾਡੀ ਗੱਲ ਦਾ ਮਾਣ ਰੱਖਿਆ। ਉਦੋਂ ਤੇ ਮੁੰਡਾ ਵੀ ਇੱਥੇ ਸੀ, ਛੇਤੀ ਛੇਤੀ ਠਾਕਾ ਲਾ ਲੈਂਦੇ ਤੇ ਮੈਂ ਮੰਨ ਵੀ ਜਾਂਦੀ। ਨਾਲੇ ਮੇਰੀ ਕੁੜੀ ਦੀ ਕਿਹੜੀ ਹਜੇ ਏਡੀ ਉਮਰ ਹੋਈ ਆ, ਨਾਲੇ ਮੈਂ ਨੀ ਕਾ ਫੋਟੋ ਤੇ ਇੰਨਾ ਠਾਕਾ ਠੂਕਾ ਲਾਉਣਾ ਹੈਗਾ।
ਬਲਜੀਤ, ਉਹਦਾ ਮੰਮੀ ਡੈਡੀ ਘਰੇ ਆ ਨਾ, ਤੁਸੀਂ ਉਹਦੇ ਨਾਲ ਬਹਿ ਕੇ ਗੱਲਬਾਤ ਕਰੋ, ਤੁਹਾਨੂੰ ਚੰਗਾ ਲੱਗਦਾ ਵਾ ਕਿ ਨਹੀਂ ਲੱਗਦਾ, ਤੇ ਫੇਰ ਹੀ ਆਪਾਂ ਗਾਂਹ ਗੱਲ ਕਰਾਂਗੇ। ਤੇ ਨਾਲੇ ਮੈਂ ਅਮਨ ਦੀ ਸੱਸ, ਇੰਨਾ ਚਿਰ ਹੋ ਗਿਆ ਉਹਦਾ ਭਰਾ ਭਰਜਾਈ ਉਹਨਾਂ ਨੂੰ ਮਿਲਦੇ ਗਿਲਦੇ ਆ, ਉਹ ਵਧੀਆ ਵਾ, ਤੇ ਮੈਂ ਵੀ ਤੇ ਅਮਨ ਵਿਆਹੀ ਆ।
ਭੈਣ ਜੀ, ਮੈਂ ਮੰਨਦੀ ਆ ਅਮਨ ਦਾ ਸਭ ਕੁਝ ਵਧੀਆ ਵਾ, ਮੈਂ ਫੋਟੋਆਂ ਤੇ ਠਾਕੇ ਲਾ ਦਾਂ ਤੇ ਮੈਨੂੰ ਕੀ ਇਹਦੇ ਚ ਲਾਭ ਹੋਇਆ? ਲੋਕਾਂ ਨੇ ਤੇ ਮੈਨੂੰ ਕੋੜ ਕੋੜ ਮਖੌਲ ਕਰ ਕਰਕੇ ਮਾਰ ਦੇਣਾ ਵਾ। ਨਾਲੇ ਮੈਨੂੰ ਕਾਹਦੀ ਕਾਹਲੀ ਆ? 20 ਸਾਲਾਂ ਦੀ ਹਜੇ ਮੇਰੀ ਰਾਜਵਿੰਦਰ ਹੋਈ ਆ। ਜਦੋਂ ਮੁੰਡਾ ਆਜੂਗਾ ਨਾ, ਉਦੋਂ ਠਾਕਾ ਲਾ ਲਾਂਗੇ, ਨਾਲੇ ਮਾਸਾ ਦੀ ਉਮਰ ਵੀ ਹੋ ਜੂਗੀ ਉਦੋਂ ਨੂੰ।
ਬਲਜੀਤ, ਤੂੰ ਤਾਂ ਗੁੱਸਾ ਕਰ ਬੈਠੀ ਐ, ਇੰਨਾ ਗੁੱਸਾ ਨਹੀਂ ਕਰੀਦਾ। ਜਿੱਦਾਂ ਦੀ ਅਮਨ ਸੌਖੀ ਆ ਨਾ ਰਹੂਗੀ ਨਾ, ਉਦਾਂ ਦੀ ਰਾਜਵਿੰਦਰ ਸੌਖੀ ਰਹੂਗੀ। ਘਰ ਉਦਾਂ ਦਾ ਉਹਦਾ ਵਾ ਤੇ ਉਦਾਂ ਦਾ ਹੀ ਉਹਦਾ ਵਾ, ਕੋਈ ਮਾਸਾ ਜਿੰਨਾ ਫਰਕ ਨਹੀਂ ਆ। ਏਦਾਂ ਦੀਆਂ ਗੱਲਾਂ ਨਾ ਬਲਜੀਤ ਕਰ।
ਭੈਣ ਜੀ, ਮੈਂ ਕਿਸੇ ਗੱਲ ਦਾ ਗੁੱਸਾ ਨਹੀਂਗਾ ਕੀਤਾ ਹੈਗਾ। ਤੁਹਾਨੂੰ ਖਰੇ ਕਿਉਂ ਲੱਗਣ ਡਿਆ ਵੀ ਮੈਂ ਗੁੱਸਾ ਕੀਤਾ ਵਾ? ਹੁਣ ਤੁਸੀਂ ਆ, ਅਮਨ ਵਿਆਹੀ ਆ, ਕੱਲ ਨੂੰ ਤੁਹਾਨੂੰ ਕੋਈ ਆਂਦਾ ਵੀ ਇਹਦੇ ਫੋਟੋ ਤੇ ਠਾਕੇ ਲਾ ਤੇ ਤੁਸੀਂ ਲਾਉਂਦੇ ਸੀ? ਕੋਈ ਮਾਂ ਪਿਓ ਨਹੀਂ ਲਾਉਂਦਾ।
ਰਘਬੀਰ, ਜਦੋਂ ਅਮਨ ਦੀ ਸੱਸ ਨੇ ਮੇਰੇ ਨਾਲ ਗੱਲ ਕੀਤੀ, ਉਦੋਂ ਮੁੰਡਾ ਇੱਥੇ ਹੀ, ਹੁਣ ਹੀ ਮੁੰਡਾ ਬਾਹਰ ਗਿਆ, ਮੈਨੂੰ ਤੇ ਅੱਜ ਹੀ ਪਤਾ ਲੱਗਾ ਵਾ। ਤਦੇ ਕਰਕੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਆ ਕਿ ਚੱਲ ਆਪਾਂ ਠਾਕਾ ਲਾ ਲੈਨੇ ਆ ਤੇ ਜਦੋਂ ਮੁੰਡਾ ਆਊ ਉਦੋਂ ਵਿਆਹ ਕਰ ਲਾਂਗੇ। ਇਹ ਚ ਕਿਹੜੀ ਵੱਡੀ ਗੱਲ ਵਾ?
ਚੱਲ ਭੈਣ ਜੀ, ਕੋਈ ਨਾ, ਤੁਸੀਂ ਕਾਹਲੇ ਨਾ ਪਓ, ਆਪਾਂ ਸੋਚ ਵਿਚਾਰਦੇ ਆ। ਚਾਹ ਪਾਣੀ ਪੀਓ, ਫਿਰ ਬਾਕੀ ਬਾਅਦ ਚ ਗੱਲ ਕਰਦੇ ਆ।
ਕਿਹੋ ਜਿਹੀਆਂ ਗੱਲਾਂ ਕਰਦੀ ਆ? ਨਾਲੇ ਰਾਜਵਿੰਦਰ ਦਾ ਰਿਸ਼ਤਾ ਕੀਤਾ ਹੋਊਗਾ ਨਾ ਆਪਣੇ ਹੱਥੀਂ ਤੇ ਬੱਚਾ ਬੱਝ ਜਾਂਦਾ ਵਾ, ਤੇ ਨਾਲੇ ਅੱਜ ਕੱਲ ਦੀਆਂ ਬੱਚਿਆਂ ਦੀਆਂ ਮਰਜ਼ੀਆਂ, ਆਪੇ ਰਿਸ਼ਤਾ ਕਰ ਲੈ ਤੇ ਫੇਰ ਚੰਗੀ ਰਵੇਂਗੀ। ਨਾਲੇ ਉਹ ਮੂੰਹੋਂ ਰਿਸ਼ਤਾ ਮੰਗਣ ਡਏ ਆ, ਤੇ ਜਿੱਦਾਂ ਅਮਨ ਸੌਖੀ ਰਹੀ ਆ ਨਾ, ਰਾਜਵਿੰਦਰ ਵੀ ਸੌਖੀ ਰਹੂਗੀ।
ਭੈਣ ਜੀ, ਮੈਂ ਤੁਹਾਨੂੰ ਇਹ ਦੱਸੋ ਵੀ ਮਨਾ ਕਦੋਂ ਕੀਤਾ ਸੀ? ਮੈਂ ਤੇ ਮਨਾ ਕਰਦੀ ਨਹੀਂ। ਤੁਸੀਂ ਰਿਸ਼ਤੇ ਦੀ ਦੱਸ ਪਾਈ ਤੇ ਮੈਂ ਉਸੇ ਵੇਲੇ ਹਾਂ ਕੀਤੀ ਆ। ਮੈਂ ਤੇ ਕਹਿਣ ਡਈ ਆ ਵੀ ਜਦੋਂ ਮੁੰਡਾ ਆ ਜਾਊਗਾ ਤੇ ਉਦੋਂ ਠਾਕਾ ਲਾ ਦਾਂਗੇ, ਕਿਤੇ ਨਹੀਂ ਨਿਆਣੇ ਵਿਗੜਦੇ। ਮੈਨੂੰ ਆਪਣੀ ਰਾਜਵਿੰਦਰ ਤੇ ਇੰਨਾ ਕੁ ਤੇ ਭਰੋਸਾ ਹੈਗਾ ਹੀ ਆ।
ਚਲੋ ਧੀਆਂ ਪੁੱਤਾਂ ਤੇ ਬਲਜੀਤ ਭਰੋਸਾ ਸਾਰਿਆਂ ਨੂੰ ਹੁੰਦਾ, ਤੇ ਜਿੱਦਣ ਮੈਂ ਆਪਣੀ ਅਮਨ ਦਾ ਰਿਸ਼ਤਾ ਕੀਤਾ ਸੀ, ਮੈਂ ਵੀ ਫੋਟੋ ਤੇ ਕੀਤਾ ਸੀ ਤੇ ਮੁੜ ਕੇ ਸਾਲ ਬਾਅਦ ਛੁੱਟੀ ਆਇਆ, ਫਿਰ ਆਪਾਂ ਵਿਆਹ ਕਰ ਦਿੱਤਾ। ਤੇ ਵੇਖ ਲਾ ਪ੍ਰਾਹੁਣੇ ਦਾ ਸੁਭਾਅ ਕਿੰਨਾ ਚੰਗਾ, ਸੱਸ ਦਾ ਕਿੰਨਾ ਚੰਗਾ, ਘਰ ਬੂਹਾ ਵੀ ਚੰਗਾ ਤੇ ਸੁੱਖ ਭੋਗਣ ਡਈ ਸੁੱਖ। ਤੇ ਮੈਂ ਤੇ ਆਨੀ ਕਰ ਦਈਏ ਫੋਟੋ ਤੇ ਰਿਸ਼ਤਾ, ਤੇ ਜਦੋਂ ਮੁੰਡਾ ਆਊਗਾ ਵਿਆਹ ਕਰ ਦਾਂਗੇ।
ਭੈਣ ਜੀ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ। ਮੈਂ ਤੁਹਾਨੂੰ ਮਨਾ ਨਹੀਂ ਕਰਦੀ, ਤੁਹਾਨੂੰ ਪਹਿਲ ਵਾ ਤੇ ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਹੋਊਗੀ। ਕੋਈ ਗੱਲ ਨਹੀਂ, ਮੁੰਡੇ ਨੂੰ ਆ ਲੈਣ ਦਿਓ। ਮੈਂ ਉੱਥੇ ਰਿਸ਼ਤੇਦਾਰ ਇਕੱਠੇ ਕਰਕੇ ਬਹਿ ਜਾ, ਲਾਉਣ ਜਾਵਾਂ ਠਾਕਾ ਤੇ ਮੇਰੇ ਭੈਣ ਭਰਾ ਕੀ ਆਖਣਗੇ ਵੀ ਠਾਕਾ ਤੇ ਲਾਉਣਾ ਕੀ ਤੇ ਮੁੰਡਾ ਕਿੱਥੇ ਆ? ਉਹ ਫੋਟੋਆਂ ਤੇ ਰਿਸ਼ਤਾ ਕਰੂੰਗੀ ਮੈਂ ਤੇ ਉਹਨਾਂ ਨੇ ਤੇ ਮੈਨੂੰ ਸੱਚੀ ਉੱਥੇ ਗੱਲਾਂ ਕਰ ਕਰਕੇ ਮਾਰ ਦੇਣਾ ਵਾ। ਮੈਂ ਨਾ ਠਾਕਾ ਲਾਉਣਾ ਜ਼ਰੂਰ ਆ, ਪਰ ਜਦੋਂ ਮੁੰਡਾ ਆਊਗਾ।
ਬਲਜੀਤ, ਹੁਣ ਤੇ ਉਹ ਮੂੰਹੋਂ ਰਿਸ਼ਤਾ ਮੰਗਣ ਡੇ ਤੇ ਨਾਲੇ ਚੰਗੇ ਰਿਸ਼ਤੇ ਬਾਰ-ਬਾਰ ਨਹੀਂ ਲੱਭਦੇ, ਤੇ ਮੁੜ ਕੇ ਜੋ ਆਪਾਂ ਉਹਨੂੰ ਕਹਿਣਾ ਰਿਸ਼ਤਾ ਕਰਾਓ ਰਿਸ਼ਤਾ ਕਰਾ, ਤੇ ਮੁੜ ਕੇ ਨਾ ਚੰਗਾ ਰਿਸ਼ਤਾ ਮਿਲਿਆ ਤੇ ਫੇਰ ਕੀ ਕਰਾਂਗੇ? ਨਾਲੇ ਮੁੰਡਾ ਬਹੁਤ ਬੀਬਾ ਵਾ, ਇੰਨਾ ਬੀਬਾ ਜਿਹੜਾ ਕੋਈ ਹਿਸਾਬ ਨਹੀਂ। ਨਾਲੇ ਮੈਂ ਨਾ ਤੇ ਸਾਡੇ ਵਰਤੇ ਆ, ਤੇ ਨਾਲੇ ਅਮਨ ਦੀ ਸੱਸ ਨੇ ਨਾ ਵਿਚਾਰੀ ਨੇ ਗੱਲ ਕੀਤੀ ਕਿ ਚੱਲ ਭੈਣ ਜੀ ਭਾਜੀ ਚੰਗੇ ਤੇ ਆਪਾਂ ਰਿਸ਼ਤਾ ਕਰਾ ਦਿੰਨੇ ਆ, ਤੇ ਤੂੰ ਏਦਾਂ ਨਾ ਕਰ।
ਭੈਣ ਜੀ, ਫਿਰ ਵੇਖ ਲਓ ਤੁਸੀਂ ਮੰਨਦੇ ਨਹੀਂ ਆ। ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਆ ਨਾ ਉਦਾਂ ਹੀ ਕਰ ਲੈਨੇ ਆ।
ਬਲਜੀਤ, ਇੱਕ ਮਿੰਟ ਅੰਦਰ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਭੈਣ ਬਹਿ, ਤੁਸੀਂ ਆ ਗਏ ਈ।
ਚੰਗਾ।
ਚਲਾ ਬੂਹਾ ਢੋ ਦੇ।
ਤੁਸੀਂ ਕੀ ਕਹਿਣਾ ਹੁਣ ਮੈਨੂੰ?
ਨਹੀਂ, ਕਹਿਣਾ ਕੀ ਆ, ਤੂੰ ਤੇ ਭੈਣ ਨਾਲ ਜਿੱਦਾਂ ਡਈ ਆ ਕਰਨ, ਜਿੱਦਾਂ ਭੈਣ ਕਹਿੰਦੀ ਨਾ, ਮੈਨੂੰ ਤੇ ਲੱਗਦਾ ਠੀਕ ਵਾ ਗੱਲ ਉਦਾਂ ਵੀ। ਫੋਟੋ ਤੇ ਆਪਾਂ ਰਿਸ਼ਤਾ ਕਰ ਦਿੰਦੇ ਆ, ਜਦੋਂ ਮੁੰਡਾ ਆਊਗਾ ਸਾਲ ਦੋਵਾਂ ਸਾਲਾਂ ਨੂੰ, ਉਦੋਂ ਸਿੱਧਾ ਵਿਆਹ ਕਰ ਦਾਂਗੇ। ਇਹ 'ਚ ਔਖੀ ਭਾਰੀ ਹੋਣ ਵਾਲੀ ਕਿਹੜੀ ਗੱਲ ਆ?
ਉਹਦੇ ਸਾਹਮਣੇ ਤੇ ਮੈਂ ਕਹਿਤਾ ਵੀ ਜਿੱਦਾਂ ਕਹੋਗੇ ਉਦਾਂ ਕਰ ਲਾਂਗੇ, ਪਰ ਮੈਂ ਉਦਾਂ ਕਰਨੀ ਨਹੀਂ ਆ। ਮੈਨੂੰ ਇਹ ਦੱਸੋ, ਤੁਹਾਡਾ ਦਿਮਾਗ ਸਹੀ ਆ? ਦੱਸੋ।
ਕਿਉਂ, ਕੀ ਹੋਇਆ ਮੇਰੇ ਦਿਮਾਗ ਨੂੰ? ਚੰਗਾ ਭਲਾ ਮੇਰਾ ਦਿਮਾਗ ਆ, ਸਾਰੇ ਕੰਮ ਮੈਂ ਕਰਦਾ ਤੇ ਮੈਂ ਸ਼ਦਾਈ ਆ?
ਨਹੀਂ, ਇੱਥੇ ਆਪਣੀ ਭੈਣ ਦਾ ਝੂਠ ਵੇਖ ਲਓ, ਕਿੱਡਾ ਵੱਡਾ ਝੂਠ ਉਹਨੇ ਸਾਡੇ ਕੋਲ ਬੋਲਿਆ ਵਾ। ਚਤਰਾਈਆਂ ਦਾ ਨਾ ਇੱਥੋਂ ਪਤਾ ਲੱਗਦਾ ਵਾ। ਉਹ ਜਿੱਦਣ ਅਮਨ ਦਾ ਵਿਆਹ ਕੀਤਾ ਵਾ, ਇੱਥੇ ਹੱਥ ਤੇ ਹੱਥ ਮਾਰ ਕੇ ਤੁਹਾਡੀ ਭੈਣ 5 ਲੱਖ ਰੁਪਇਆ ਲੈ ਕੇ ਗਈ ਤੇ ਕੀ ਕਹਿ ਕੇ ਗਈ ਵੀ ਪੈਰ ਤੇ ਰਿਸ਼ਤਾ ਹੋਇਆ ਵਾ, ਮੈਨੂੰ ਪੈਸੇ ਦੇ ਦਿਓ ਤੇ ਪੈਰ ਤੇ ਵਿਆਹ ਕਰਨਾ ਵਾ।
ਉਹਨੇ ਕੀ ਝੂਠ ਬੋਲਤਾ?
ਤੇ ਹੁਣ ਉਹਦੇ ਮੂੰਹੋਂ ਗੱਲ ਨਿਕਲ ਗਈ ਨਾ ਵੀ ਮੈਂ ਤੇ ਸਾਲ ਪਹਿਲਾਂ ਮੁੰਡਾ ਵੇਖਿਆ ਸੀ, ਫੋਟੋ ਤੇ ਰਿਸ਼ਤਾ ਕੀਤਾ ਸੀ। ਹੁਣ ਦੱਸੋ ਤੁਹਾਡੀ ਭੈਣ ਦੀਆਂ ਚਲਾਕੀਆਂ।
ਨਹੀਂ, ਇਹ 'ਚ ਚਲਾਕੀ ਵਾਲੀ ਕਿਹੜੀ ਗੱਲ ਵਾ? ਜੇ ਚੱਲ ਭੈਣ ਨੇ ਫੋਟੋ ਤੇ ਅਮਨ ਦਾ ਰਿਸ਼ਤਾ ਕੀਤਾ ਸੀ ਤੇ ਸਾਲ ਬਾਅਦ ਮੁੰਡਾ ਆ ਹੀ ਗਿਆ, ਵਿਆਹ ਕਰਤਾ। ਕਿੰਨਾ ਚੰਗਾ ਮੁੰਡਾ ਵਾ, ਕਿੱਡਾ ਸੋਹਣਾ ਪਰਿਵਾਰ ਵਾ ਉਹਨਾਂ ਦਾ।
ਨਾਲੇ ਅਸੀਂ ਮਾਮੀ ਮਾਮਾ ਹਾਂ, ਪੈਸੇ ਤੇ ਅਸੀਂ ਲਾਉਣੇ ਸੀ, ਭਾਵੇਂ ਉਹਨੇ ਝੂਠ ਬੋਲ ਕੇ ਪੈਸੇ ਲਾਏ ਤੇ ਭਾਵੇਂ ਸੱਚ ਬੋਲ ਕੇ, ਸਾਡਾ ਫਰਜ਼ ਤੇ ਹੈਗਾ ਨਾ ਪੈਸੇ ਲਾਉਣ ਦਾ, ਉਹ ਅਸੀਂ ਲਾਤੇ, ਗੱਲ ਮੁੱਕ ਗਈ, ਝਗੜਾ ਪਾ, ਤੂੰ ਗੱਲ ਨੂੰ ਦੂਜੇ ਪਾਸੇ ਨਾ ਖੜ।
ਉਹ ਤੁਸੀਂ ਤੇ ਹੱਦ ਕਰੀ ਜਾਂਦੇ ਆ, ਜਾਂ ਆਪਣੀ ਮਰਜ਼ੀ ਕਰਨੀ ਕਿ ਜਾਂ ਰਚ ਕੇ ਅਗਲੇ ਕੋਲ ਲੈਣੇ, ਆ ਗੱਲ ਬਣਦੀ? ਨਾਲੇ ਤੁਹਾਨੂੰ ਮੇਰੇ ਵੱਡੇ ਭਰਾ ਦੇ ਸੁਭਾਅ ਦਾ ਨਹੀਂ ਪਤਾ, ਉਹਨੇ ਕਹਿਣਾ ਵਾ ਇੱਕੋ ਇੱਕ ਭਣੇਵੀਂ ਆ ਤੇ ਫੋਟੋ ਦੇ ਰਿਸ਼ਤਾ ਕਰਕੇ ਵਿਆਹਣੀ। ਨਾਲੇ ਸਾਨੂੰ ਕੀ ਪਤਾ, ਅਸੀਂ ਕਿਹੜਾ ਮੁੰਡਾ ਵੇਖਿਆ, ਨਾ ਬੋਲ ਚਾਲ ਕੇ ਤੇ ਨਾ ਉਤਰਾਂ, ਤੇ ਸੱਸ ਸਹੁਰੇ ਦਾ ਤੇ ਸੁਭਾਅ ਪਹਿਲਾਂ ਹੀ ਉਹਨਾਂ ਨੇ ਮਿੱਠਾ ਦਿਖਾ ਦੇਣਾ ਹੁੰਦਾ। ਉਹ ਜਦੋਂ ਹੰਡਾ ਵਰਤਾਂਗੇ ਫੇਰ ਹੀ ਪਤਾ ਲੱਗੂ, ਕੱਲ ਹਜੇ ਕੁੜੀ ਵਿਆਹੀ ਆ।
ਯਾਰ ਤੂੰ ਤੇ ਪਹਿਲਾਂ ਚਾਹਦੇ ਪਹਿਲਾਂ ਨਾ ਕਰਨੀ, ਪਹਿਲਾਂ ਤੁਸੀਂ ਹਾਂ ਕਰਦੇ, ਮੁੜ ਕੇ ਬੁਰਾ ਤੁਸੀਂ ਮੈਨੂੰ ਬਣਾਉਣਾ ਹੁੰਦਾ ਸਾਰੇ ਪਾਸੇ।
ਮੈਨੂੰ ਇਹ ਦੱਸੋ ਪਹਿਲਾਂ, ਜਿੱਦਣ ਤੁਹਾਡੀ ਭੈਣ ਦਾ ਫੋਨ ਆਇਆ ਸੀ, ਮੈਂ ਤੁਹਾਡੀ ਭੈਣ ਦਾ ਮਾਣ ਰੱਖਿਆ ਨਾ, ਉਦਣ ਮੁੰਡਾ ਇੱਥੇ ਸੀ, ਜਾਂ ਤੇ ਉਦੋਂ ਹੀ ਫਟਾਫਟ ਠਾਕਾ ਲਵਾ ਦਿੰਦੀ। ਹੁਣ ਮੁੰਡਾ ਬਾਹਰ ਚਲ ਗਿਆ ਤੇ ਹੁਣ ਮੈਂ ਫੋਟੋਆਂ ਨੂੰ ਠਾਕੇ ਲਾਉਂਦੀ ਫਿਰਾਂ। ਉਹ ਇਹ ਕਿਹੜੀ ਕਿਤਾਬ 'ਚ ਲਿਖਿਆ ਵਾ? ਹੁਣ ਇੱਕ ਹੀ ਤੇ ਮੈਂ ਕੁੜੀ ਵਿਆਹੁਣੀ, ਚੱਜ ਨਾਲ ਵਿਆਹਾਂਗੇ, ਠਾਕਾ ਚੱਜ ਨਾਲ ਲਾਵਾਂਗੇ।
ਵੇਖ ਬਲਜੀਤ, ਮੈਨੂੰ ਪਤਾ ਵਾ ਤੇਰੇ ਵੀਰ ਦਾ ਸੁਭਾਅ ਬੜਾ ਕੌੜਾ ਵਾ, ਪਰ ਇੱਧਰ ਵੀ ਮੇਰੀ ਭੈਣ ਵਾ, ਪਰ ਮੈਨੂੰ ਕੋਈ ਹਰਜ ਨਹੀਂ ਲੱਗਦਾ ਫੋਟੋ ਤੇ ਰਿਸ਼ਤਾ ਕਰਨ ਨੂੰ। ਮੇਰਾ ਤੇ ਮੰਨਣਾ ਵਾ ਕਿ ਚੱਲ ਭੈਣ ਆਈ ਆ ਮਾਨਤਾਨ ਨਾਲ ਤੇ ਬਣੀ ਰਹੂਗੀ, ਤੇ ਇਹ ਹੈ ਕਿ ਰਿਸ਼ਤਾ ਕਰ ਦਿੰਦੇ ਆ ਫੋਟੋ ਤੇ, ਜਦੋਂ ਸਾਲ ਦੋਵਾਂ ਸਾਲਾਂ ਨੂੰ ਮੁੰਡਾ ਆਊਗਾ ਫਿਰ ਆਪਾਂ ਸਿੱਧਾ ਵਿਆਹ ਕਰ ਦਾਂਗੇ। ਬਾਕੀ ਮੈਂ ਤੇਰੇ ਤੇ ਕੋਈ ਪ੍ਰੈਸ਼ਰ ਨਹੀਂ ਪਾਉਂਦਿਆ, ਜੇ ਤੇਰਾ ਮਨ ਨਹੀਂ ਹੈਗਾ ਜਾਂ ਤੇਰੀ ਸਹਿਮਤੀ ਨਹੀਂ ਹੈਗੀ ਤੇ ਤੂੰ ਮੈਨੂੰ ਸਿੱਧਾ ਜਵਾਬ ਦੇ ਦੇ। ਬਾਕੀ ਤੂੰ ਰਾਜਵਿੰਦਰ ਨਾਲ ਵੀ ਇੱਕ ਵਾਰੀ ਗੱਲ ਕਰ ਲੈ ਕਿ ਰਾਜਵਿੰਦਰ ਕੀ ਚਾਹੁੰਦੀ ਆ।
ਤੁਸੀਂ ਆਪੇ ਸਿਆਣੇ ਆ, ਉਹ ਨਿਆਣੇ ਅੱਜ ਕੱਲ ਪੜ੍ਹੇ ਲਿਖੇ ਆ, ਜਿੰਨਾ ਚਿਰ ਮੂੰਹ ਰੂਪ ਨਹੀਂ ਨਾ ਕੋਈ ਵੇਖ ਲੇ, ਓਨਾ ਚਿਰ ਮੰਨਦੇ ਵੀ ਨਹੀਂ ਹੁੰਦੀਆਂ ਕੁੜੀਆਂ। ਉਹ ਕੁੜੀਆਂ ਨੇ ਵੀ ਅੱਜ ਕੱਲ ਕੱਦ ਕਾਠ ਵੇਖਣਾ ਹੁੰਦਾ, ਪਰਸਨੈਲਿਟੀ ਵੇਖਣੀ ਹੁੰਦੀ, ਤੁਹਾਨੂੰ ਵੀ ਪਤਾ ਵਾ। ਉਹ ਮੁੰਡਾ ਮੱਧਰਾ ਹੋਊਗਾ ਤੇ ਫਿਰ ਅਸੀਂ ਕੀ ਕਰਾਂਗੇ, ਦੱਸੋ ਹਾਂ? ਫੋਟੋ ਤੇ ਕਿਹੜਾ ਪਤਾ ਲੱਗਦਾ ਵਾ?
ਮੈਂ ਭੈਣ ਨਾਲ ਸਾਰੀ ਗੱਲ ਕਰ ਲੂੰਗਾ ਕਿ ਮੁੰਡੇ ਦੀ ਹਾਈਟ ਕਿੰਨੀ ਆ। ਬਾਕੀ ਜਿਹੜੀ ਤੂੰ ਸਾਡੀ ਕੁੜੀ ਦੀ ਗੱਲ ਕਰਦੀ ਨਾ ਰਾਜਵਿੰਦਰ ਦੀ, ਜਿੱਥੇ ਅਸੀਂ ਉਹਨੂੰ ਕਹਿਤਾ ਨਾ, ਉਹਨੇ ਹਾਂ ਹੀ ਕਹਿਣੀ ਆ। ਉਹਨੂੰ ਸਾਡੀ ਇੱਜ਼ਤ ਦਾ ਖਿਆਲ ਵਾ। ਉਹ ਤੈਨੂੰ ਵੀ ਪਤਾ ਵਾ ਕਿ ਜਿੱਦਾਂ ਦਾ ਉਹਦਾ ਨਿੱਘਾ ਸੁਭਾਅ ਵਾ, ਉਹ ਲੂਰ ਲੂਰ ਨਹੀਂ ਕਰਦੀ ਫਿਰਦੀ।
ਉਹ ਮੈਨੂੰ ਪਤਾ ਵਾ, ਉਹ ਜਿਹੜੀਆਂ ਫੋਟੋਆਂ ਹੁੰਦੀਆਂ ਨਾ ਫੋਨਾਂ ਦੇ ਵਿੱਚ, ਉਹਨਾਂ ਦੇ ਗੋਡੇ ਗੋਡੇ ਲੱਗੇ ਹੁੰਦੇ ਫਿਲਟਰ। ਤੇ ਫਿਰ ਮੈਂ ਤੁਹਾਨੂੰ ਦੱਸਾਂ ਕਿੱਦਾਂ ਮੰਨ ਜਾ। ਕੋਈ ਗੱਲ ਨਹੀਂ, ਨਾਲੇ ਮੈਂ ਪੁੱਛ ਲੂੰਗੀ ਰਾਜਵਿੰਦਰ ਨੂੰ।
ਚੱਲ ਠੀਕ ਆ, ਮੈਂ ਭੈਣ ਨਾਲ ਫਿਰ ਆਪੇ ਗੱਲ ਕਰ ਲੈਣਾ ਆਪਣੇ ਤਰੀਕੇ ਨਾਲ ਹੀ।
ਲੈ ਵੀ ਆਪਣੀ ਭੈਣ ਦੇ ਹੀ ਮਗਰ ਲੱਗੇ ਆ, ਮੇਰੀ ਕੁੜੀ ਨੂੰ ਭਾਵੇਂ ਫਾਹ ਲਾ ਦੇਣ, ਆਪਣੀ ਕੁੜੀ ਬਾਰੇ ਨਹੀਂ ਸੋਚਣਾ ਤੇ ਉਹਦੀ ਇੱਜ਼ਤ ਦੀ ਪਈ ਆ ਵੀ ਮੇਰੀ ਭੈਣ ਦੀ ਇੱਜ਼ਤ ਨਾ ਖਰਾਬ ਹੋ ਜੇ। ਕਿੰਨੀ ਗਲਤ ਗੱਲ ਆ, ਪਹਿਲਾਂ ਘਰਦਿਆਂ ਨੂੰ ਬੰਦਾ ਪੁੱਛ ਲੇ ਫੇਰ ਹਾਂ ਕਰੇ। ਉਦਣ ਫਟਾਫਟ ਹਾਂ ਕਰਤੀ, ਇਹ ਭੈਣਾਂ ਦੀ ਵੀ ਮੁੰਡਾ ਇੱਥੇ ਆ, ਜਾਂ ਫਿਰ ਉਦਣ ਹੀ ਠਾਕਾ ਲਵਾਉਂਦੀ ਹਾਂ।
ਭੈਣ ਜੀ, ਗੱਲ ਵਾ ਇਦਾਂ ਕਿ ਮੈਂ ਜਲਦਬਾਜ਼ੀ ਦੇ ਵਿੱਚ ਨਾ ਕੋਈ ਫੈਸਲਾ ਨਹੀਂ ਲੈ ਸਕਦਾ ਤੇ ਸਾਨੂੰ ਥੋੜਾ ਜਿਹਾ ਸਮਾਂ ਦਿਓ, ਅਸੀਂ ਸੋਚ ਵਿਚਾਰ ਕੇ ਫੇਰ ਦੱਸਾਂਗੇ ਤੁਹਾਨੂੰ।
ਕੀ ਗੱਲ ਆ, ਬਲਜੀਤ ਨਹੀਂ ਮੰਨਦੀ ਹੁਣ?
ਉਹ ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਸਾਡਾ ਵਿਚਾਰ ਆ ਕਿ ਅਸੀਂ ਰਾਜਵਿੰਦਰ ਨਾਲ ਵੀ ਸਲਾਹ ਕਰ ਲਈਏ ਕਿ ਰਾਜਵਿੰਦਰ ਕੀ ਚਾਹੁੰਦੀ ਆ। ਅਸੀਂ ਆਪਣੀ ਮਰਜ਼ੀ ਉਹਦੇ ਉੱਤੇ ਨਹੀਂ ਕਿ ਥੋਪਣਾ ਚਾਹੁੰਦੇ ਕਿ ਅਸੀਂ ਕਹਿ ਦਈਏ ਕਰ ਲਾ ਤੇ ਉਹ ਕਰ ਲੇ ਤੇ ਮੁੜ ਕੇ ਕੱਲ ਨੂੰ ਉਹਦੇ ਮਨ 'ਚ ਕੋਈ ਖਵਾਇਸ਼ ਹੋਵੇ, ਕੋਈ ਚਾਹ ਹੋਵੇ ਕਿ ਲੈ ਵੀ ਮੇਰੇ ਮਾਪਿਆਂ ਤੇ ਮੈਨੂੰ ਪੁੱਛਿਆ ਕਿਛਿਆ ਕੁਛ ਨਹੀਂ, ਮੈਨੂੰ ਤਾਂ ਬਸ ਡੰਗਰਾਂ ਕੋਈ ਇਸ ਕਿੱਲੇ ਤੋਂ ਖੋਲਿਆ ਤੇ ਦੂਜੇ ਕਿੱਲੇ ਤੇ ਬੰਨਤਾ। ਮੈਂ ਇਹ ਗੱਲ ਆਪਣੀ ਧੀ ਕੋ ਨਹੀਂ ਸੁਣਨੀ ਚਾਹੁੰਦਾ। ਤੁਹਾਨੂੰ ਵੀ ਪਤਾ ਕੱਲੀ ਕੱਲੀ ਮੇਰੀ ਧੀ ਆ, ਸਾਡੀ ਉਹਦੀ ਖੁਸ਼ੀ ਤੇ ਸਾਡੀ ਖੁਸ਼ੀ ਹੈ ਤੇ ਸਾਡੀ ਖੁਸ਼ੀ ਉਹਦੀ ਖੁਸ਼ੀ ਆ।
ਅੱਛਾ, ਤੇ ਤੂੰ ਫਿਰ ਹੁਣ ਰਿਸ਼ਤਾ ਨਹੀਂ ਕਰਨਾ?
ਉਹ ਨਹੀਂ ਨਹੀਂ ਭੈਣ, ਮੈਂ ਤੈਨੂੰ ਕਦੋਂ ਕਿਹਾ ਰਿਸ਼ਤਾ ਨਹੀਂ ਕਰਨਾ? ਕਰਾਂਗੇ ਰਿਸ਼ਤਾ, ਜੋ ਵੀ ਸਲਾਹ ਹੋਊਗੀ ਤੈਨੂੰ ਅਸੀਂ ਫੋਨ ਕਰਕੇ ਦੱਸ ਦਾਂਗੇ। ਮੈਂ ਤੇ ਇਹ ਗੱਲ ਕਹੀ ਨਹੀਂ ਕਿ ਨਹੀਂ ਕਰਨਾ, ਅਸੀਂ ਸਲਾਹ ਕਰਨੀ ਆ ਹਜੇ।
ਭਰਾਵਾ, ਤੁਹਾਡੀ ਮਰਜ਼ੀ ਆ, ਜੇ ਕਰਨਾ ਹੋਊਗਾ ਤਾਂ ਵੀ ਦਾ ਠੀਕ ਵਾ, ਨਹੀਂ ਕਰਨਾ ਉਹ ਤੁਹਾਡੀ ਮਰਜ਼ੀ। ਤੇ ਮੈਂ ਫਿਰ ਜਾਨੀ ਆ, ਸਲਾਹ ਕਰਕੇ ਮੈਨੂੰ ਦੱਸ ਦੀ ਤੂੰ।
ਭੈਣ ਜੀ, ਜਾਣਾ ਕਿੱਥੇ ਆ? ਉਹ ਚਾਹ ਪਾਣੀ ਲੱਗੀ ਆ ਕੁੜੀ ਬਣਾਉਣ, ਮੈਂ ਲਿਆਉਣੀ ਆ, ਬਵੋ।
ਬਹਿ ਜਾ ਭੈਣ, ਚਾਹ ਪੀ ਕੇ ਚੱਲ ਜੀ।
ਨਹੀਂ, ਮੈਂ ਜਾਵਾਂ, ਚਾਹ ਦੀ ਕੋਈ ਗੱਲ ਨਹੀਂ, ਮੁੜ ਕੇ ਆਉਂਗੀ, ਚਾਹ ਪੀ ਲੂੰਗੀ, ਚਾਹ ਦੀ ਕਿਹੜੀ ਗੱਲ ਵਾ।
ਗੁੱਸੇ ਨਾਲ ਚਾਹ ਹੀ ਨਹੀਂ ਪੀਣੀ ਦੱਸ।
ਬਹਿ ਜਾ, ਬਹਿ ਜਾ।
ਅਸੀਂ ਕਿਹੜਾ ਮਨਾ ਕੀਤਾ ਨਾਲੇ, ਬਹਿ ਜਾਓ, ਚਾਹ ਲਿਆਉਣੀ ਮੈਂ।
ਰਘਬੀਰ, ਚਾਹ ਤਾਂ ਚੱਲ ਪੀ ਲਈ ਹੁਣ ਮੈਂ ਜਾਨੀ ਆ ਤੇ ਪਤਾ ਕੀ ਆ, ਸਲਾਹ ਕਰਕੇ ਮੈਨੂੰ ਦੱਸ ਦਿਓ ਜੇ ਰਿਸ਼ਤਾ ਕਰਨਾ ਵਾ ਤੇ।
ਕੋਈ ਨਹੀਂ ਭੈਣ, ਤੂੰ ਮਨ ਨਾ ਛੋਟਾ ਕਰ, ਜੋ ਵੀ ਸਲਾਹ ਹੋਊਗੀ ਤੈਨੂੰ ਸ਼ਾਮ ਨੂੰ ਫੋਨ ਕਰਕੇ ਦੱਸ ਦਾਂਗੇ।
ਪਰ ਮੇਰਾ ਤੇ ਮਨ ਇਹੋ ਹੀ ਆ ਕਿ ਰਿਸ਼ਤਾ ਛੱਡਣ ਵਾਲਾ ਨਹੀਂ ਆ। ਹੁਣ ਤੁਸੀਂ ਬੇਵਕੂਫ ਹੀ ਹੋਗੇ ਜਿਹੜੇ ਰਿਸ਼ਤਾ ਛੱਡ ਦੋਗੇ। ਮੈਂ ਤੇ ਇਹੋ ਹੀ ਬਲਜੀਤ ਗੱਲ ਕਹਿਣ ਦੀ, ਰਿਸ਼ਤਾ ਛੱਡਣ ਵਾਲਾ ਨਹੀਂ ਉਹ, ਫਟਾਫਟ ਰਿਸ਼ਤਾ ਹੀ ਕਰੋ ਤੁਸੀਂ। ਤੇ ਇਹ ਜ਼ੋਰ ਵੀ ਨਹੀਂ ਮੇਰਾ ਹੈਗਾ, ਤੁਹਾਡੇ ਧੀਆਂ ਪੁੱਤ ਜਦੋਂ ਮਰਜ਼ੀ ਕਰਿਓ।
ਚੰਗਾ ਭੈਣ ਜੀ।
ਚੰਗਾ।
ਮੰਮੀ, ਡੈਡੀ, ਕੀ ਗੱਲ ਆ? ਆ ਜਦੋਂ ਦੀ ਭੂਆ ਹੋ ਕੇ ਗਈ ਆ, ਤੁਸੀਂ ਤੇ ਚੁੱਪ ਕਰਕੇ ਅੰਦਰ ਹੀ ਬਹਿ ਗਏ ਆ, ਕੀ ਹੋ ਗਿਆ ਵਾ?
ਉਹ ਪੁੱਤ, ਗੱਲ ਤਾਂ ਕੋਈ ਏਡੀ ਨੀ ਗੀ, ਆ ਭੂਆ ਤੇਰੀ ਚੱਕਰਾਂ ਜਿਹਾਂ ਨਹੀਂ ਪਾ ਗਈ ਆ, ਕੋਈ ਸਮਝ ਨਹੀਂ ਆਉਂਦਿਆ ਕੀ ਕਰੀਏ ਤੇ ਕੀ ਨਾ ਕਰੀਏ ਹੁਣ।
ਚੱਕਰਾਂ ਚ ਪਾ ਗਈ ਆ? ਕੀ ਕਹਿ ਗਈ ਭੂਆ ਇਹੋ ਜਿਹਾ ਜਿਹੜਾ ਤੁਸੀਂ ਐਨ ਸ਼ਾਂਤੀ ਹੋ ਗਏ ਆ?
ਪੁੱਤ, ਭੂਆ ਤੇਰੀ ਤੇ ਸਾਡੀਆਂ ਖੁਸ਼ੀਆਂ ਹੀ ਮਾਰ ਗਈ ਆ। ਕਹਿੰਦੀ ਆ ਰਿਸ਼ਤਾ ਕਰ ਦੋ, ਤੇ ਉਹ ਵੀ ਫੋਟੋ ਤੇ। ਤੂੰ ਮੈਨੂੰ ਇਹ ਦੱਸ ਵੀ ਇਹ ਗੱਲ ਬਣਦੀ ਆ? ਨਾਲੇ ਮੈਂ ਕਿਉਂ ਫੋਟੋ ਤੇ ਰਿਸ਼ਤਾ ਕਰਾਂ ਭਾਈ?
ਲੈ ਆਹ ਕਿੱਦਾਂ ਦੀ ਗੱਲ ਆ? ਉਦੋਂ ਤੇ ਭੂਆ ਕਹਿੰਦੀ ਸੀ ਮੁੰਡਾ ਇੱਥੇ ਆ, ਤੇ ਹੋਰ ਫੋਟੋ ਤੇ ਕਿਉਂ ਰਿਸ਼ਤਾ ਕਰਨਾ ਵਾ?
ਉਹ ਰਾਤੋਂ ਰਾਤ ਉੱਡ ਵੀ ਗਿਆ ਵਾ।
ਉਹ ਪੁੱਤ, ਭੂਆ ਤੇਰੀ ਕਹਿੰਦੀ ਕਿ ਉਹਦੀ ਛੁੱਟੀ ਮੁੱਕ ਗਈ ਤੇ ਚਲ ਗਿਆ ਵਾ, ਤੇ ਉਹਨੇ ਮੈਨੂੰ ਤੇ ਕੋਈ ਹਰਜ ਵੀ ਨਹੀਂ ਲੱਗਦਾ ਜੇ ਫੋਟੋ ਰਿਸ਼ਤਾ ਕਰ ਵੀ ਦਈਏ ਤੇ। ਅੱਜ ਕੱਲ ਪੁੱਤ ਐਡਵਾਂਸ ਜ਼ਮਾਨਾ ਵਾ, ਵੀਡੀਓ ਕਾਲ ਤੇ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਬਾਕੀ ਮਾਂ ਪਿਓ ਤੋਂ ਪਤਾ ਲੱਗ ਹੀ ਜਾਂਦਾ ਕਿ ਨਿਆਣਾ ਕਿੱਦਾਂ ਦਾ ਵਾ, ਮਾਂ ਪਿਓ ਨੂੰ ਹੀ ਮਿਲ ਲੈਣਾ ਉਹਦੇ ਨੂੰ।
ਡੈਡੀ ਜੀ, ਬੇਸ਼ੱਕ ਐਡਵਾਂਸ ਜ਼ਮਾਨਾ ਵਾ, ਪਰ ਫੇਰ ਵੀ ਜਿੰਨਾ ਚਿਰ ਆਮੋ ਸਾਹਮਣੇ ਬਹਿ ਕੇ ਇੱਕ ਦੂਜੇ ਨਾਲ ਗੱਲਬਾਤ ਕਰ ਲਈਏ ਨਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਅਗਲੇ ਨੂੰ ਪਤਾ ਲੱਗ ਜਾਂਦਾ, ਮੈਨੂੰ ਉਹਦੇ ਸੁਭਾਅ ਦਾ ਪਤਾ ਲੱਗ ਜੂ, ਉਹਨੂੰ ਮੇਰੇ ਸੁਭਾਅ ਦਾ ਪਤਾ ਲੱਗ ਜੂ।
ਪੁੱਤ, ਪਿਓ ਤੇਰਾ ਤੇ ਅੱਗੇ ਲਾਈ ਲੱਗ ਵਾ, ਉਹ ਜਿੰਨੇ ਲਾਈ ਗੱਲੀ ਉਹਦੇ ਨਾਲ ਉੱਠ ਚੱਲੀ, ਵੀ ਜਿੰਨੇ ਕਹਿਤਾ ਤੇ ਉਹਦੇ ਮਗਰ ਲੱਗ ਜਾਣਾ ਵਾ, ਘਰਦਿਆਂ ਦੀ ਗੱਲ ਸੁਣਨੀ ਨਹੀਂ। ਸਾਨੂੰ ਤੇ ਮਿੰਟੋ ਮਿੰਟੀ ਬਣਾਤਾ ਵਾ ਸ਼ਦਾਈ।
ਉਹ ਚੰਗਾ ਬਾਬਾ, ਕਰ ਲਓ ਆਪਣੀਆਂ ਮਰਜ਼ੀਆਂ, ਮੈਂ ਨਹੀਂ ਕੁਛ ਵੀ ਕਹਿੰਦਾ, ਮੈਂ ਸ਼ਦਾਈ ਤੇ ਸ਼ਦਾਈ ਸਹੀ ਫਿਰ।
ਤੇ ਹੋਰ ਤੁਸੀਂ ਹੈ ਕੀ ਆ? ਉਹ ਭੈਣ ਨੇ ਮਗਰ ਲਾ ਲਿਆ ਤੇ ਭੈਣ 5 ਲੱਖ ਰੁਪਏ ਠੱਗ ਕੇ ਲੈ ਗਈ, ਤੇ ਜੇ ਮਾੜੇ ਜਿਹੇ ਦੋ ਕੁ ਅਥਰੂ ਕੇਰੇ ਭਰਜਾਈ ਤੁਹਾਡੀ ਨੇ ਤੇ ਉਹ 5-10 ਲੱਖ ਰੁਪਇਆ ਲੈ ਗਈ। ਹੋਰ ਤੁਹਾਡੇ ਕੋਲ ਹੈ ਵੀ ਕੀ ਆ? ਲਾਈ ਲੱਗ ਹੈਗੇ ਆ, ਲੋਕਾਂ ਦੀ ਗੱਲ ਸੁਣਨੀ ਆ ਤੇ ਸਾਡੀ ਮਾਵਾਂ ਧੀਆਂ ਦੀ ਨਹੀਂ ਸੁਣਨੀ। ਉਹ ਅਸੀਂ ਤੁਹਾਡੇ ਕੰਮ ਆਉਣਾ ਵਾ।
ਆਹ ਕੰਮ ਹੋਣਾ ਤੂੰ ਮੇਰੇ ਚੰਗੇ ਫਿਰ ਆਖਣਾ ਕਿ ਚੰਗੇ ਕੰਮਾਂ 'ਚ ਮਾੜੀਆਂ ਗੱਲਾਂ ਕਰਦਾ, ਮੜੀ ਤੇ ਫੋਸ ਮਾਰਦੇ ਤੁਸੀਂ ਮੇਰੀ ਤੇ।
ਲੈ ਹਾਂ, ਕੋਈ ਸਿੱਧੀ ਗੱਲ ਨਾ ਕਰਿਓ, ਸਾਡੇ ਨਾਲ ਲੜਾਈ ਪਾ ਕੇ ਬਹਿ ਜਾਓ। ਉਹਨਾਂ ਨਾਲ ਤੇ ਤੁਹਾਨੂੰ ਲੜਨਾ ਆਇਆ ਨਹੀਂ। ਉਹ ਕਿਤੇ ਤੁਹਾਡੀ ਭਰਜਾਈ ਨੇ ਤੁਹਾਨੂੰ ਦੱਸਿਆ ਨਹੀਂ ਵੀ ਮੇਰਾ ਮੁੰਡਾ ਬਾਹਰ ਚਲ ਗਿਆ ਵਾ, ਉਹਨਾਂ ਤੇ ਤੁਹਾਨੂੰ ਕੋਈ ਰੋਸ ਆਇਆ ਨਹੀਂ ਤੇ ਸਾਨੂੰ ਨਿੱਕੀ ਜਿਹੀ ਗੱਲ ਤੇ ਰੋਸ ਕੇ ਬਹਿ ਗਏ ਆ। ਹੁਣ ਸੁਣ ਲਾ, ਵੇਖ ਲਾ, ਆਂਦੇ ਵੀ ਏਦਾਂ ਕੰਨੋਂ ਫੜ ਕੇ ਤੇ ਤੋਰ ਦੇ ਜਿਹਦੇ ਨਾਲ ਮਰਜ਼ੀ, ਤੇ ਮੈਂ ਇਤਨਾ ਕਿਉਂ ਕਰਾਂ?
ਮੰਮੀ ਡੈਡੀ, ਐਵੇਂ ਨਾ ਲੜੀ ਜਾਓ, ਤੁਸੀਂ ਤੇ ਆਪਣੀ ਕਾਵਾਂ ਰੋਲੀ ਪਾ ਕੇ ਬਹਿ ਜਾਂਦੇ ਆ। ਗੱਲ ਤੁਸੀਂ ਕੀ ਕਰਨੀ ਹੁੰਦੀ ਆ, ਇਕੱਠੇ ਬੈਠੇ ਨਹੀਂ ਤੇ ਤੁਹਾਡੇ ਕੁੰਡ ਫਸੇ ਨਹੀਂ ਹੈਗੇ। ਨਾਲੇ ਮੰਮੀ, ਆੜੀ ਮੇਰੀ ਸਹੇਲੀ ਦਾ ਪਰਸੋਂ ਚੌਥ ਰਿਸ਼ਤਾ ਹੋਇਆ ਨਾ, ਉਹਦਾ ਵੀ ਉਹਦਾ ਫੋਟੋ ਤੇ ਹੀ ਹੋਇਆ ਵਾ।
ਦੱਸ ਹੁਣ ਪੁੱਤ, ਇਹੋ ਗੱਲ ਤੇ ਤੇਰੀ ਮਾਂ ਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਨ ਡਿਆ ਵਾਂ, ਪਰ ਇਹ ਪੁੱਠਾ ਮੇਰੇ ਨਾਲ ਲੜਾਈ ਕਰਨ ਤੋਂ ਬਾਅਦ ਇਹਨੂੰ ਕੋਈ ਸੁੱਝਦਾ ਹੀ ਨਹੀਂਗਾ ਕਿ ਬਸ ਇਹਨੂੰ ਮੈਂ ਲੜ ਲਵਾਂ। ਐਡਵਾਂਸ ਜ਼ਮਾਨਾ ਹੋ ਗਿਆ ਵਾ, ਟੈਕਨੋਲੋਜੀ ਦੇ ਨਾਲ ਚੱਲਣਾ ਸਿੱਖੋ। ਤੈਨੂੰ ਬਸ ਲੜਨ ਦਾ ਪਤਾ ਵਾ ਕਿ ਬੰਦੇ ਨਾਲ ਲੜਨਾ ਕਿੱਦਾਂ ਵਾ।
ਆਹੋ ਠੀਕ ਆ, ਐਡਵਾਂਸ ਜ਼ਮਾਨਾ ਹੋ ਗਿਆ ਨਾ, ਤਾਂ ਹੀ ਤੀਜੇ ਦਿਨ ਤਲਾਕ ਹੋਣ ਡਏ ਆ।
ਉਹ ਜਾ ਨਾ ਬਾਬਾ, ਤੇਰੇ ਨਾਲ ਨਹੀਂ ਮੈਂ ਵਾਰਿਆ ਸਾ, ਬੈਠੀ ਰਹਿ ਇੱਥੇ, ਜੋ ਕਰਨਾ ਕਰ। ਮੈਂ ਤੇਰੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਦਾ, ਕਰਨਾ ਹੋਵੇ ਤਾਂ ਵੀ ਦੱਸਦੀ, ਨਹੀਂ ਕਰਨਾ ਤਾਂ ਵੀ ਦੱਸਦੀ।
ਚੱਲ ਡੈਡੀ ਚੁੱਪ ਕਰੋ, ਮੰਮੀ ਤੁਸੀਂ ਚੁੱਪ ਕਰ ਜਾਇਆ ਕਰੋਗਾ। ਤੇ ਤੁਸੀਂ ਸੁੱਖਣਾ ਸੁੱਖੀ ਆ ਦੋਵਾਂ ਜਾਣਿਆਂ ਨੇ ਵੀ ਇਕੱਠੇ ਬਹਿਣਾ ਤੇ ਲੜਨਾ ਹੀ ਆ, ਕੋਈ ਪਿਆਰ ਨਾਲ ਵੀ ਗੱਲ ਕਰ ਲਿਆ ਕਰੋ।
ਵੇ ਪੁੱਤ, ਆਪਣੀ ਭੈਣ ਮਗਰ ਲਾ ਕੇ ਹਾਂ ਤੇ ਕਰ ਦਿੱਤੀ ਨਾ, ਤੇ ਜਦੋਂ ਕੱਲ ਕੋਈ ਗੱਲਬਾਤ ਹੋ ਗਈ ਨਾ ਤੇ ਮੁੜ ਕੇ ਤੇ ਇਹਨੇ ਕੂਣਾ ਨਹੀਂ ਤੇ ਮੇਰੇ ਵਰਗੀ ਨੇ ਰੋਂਦੀ ਫਿਰਨਾ ਵਾ। ਐਡਵਾਂਸ ਜ਼ਮਾਨਾ ਜਿੰਨਾ ਮਰਜ਼ੀ ਹੋ ਜੇ, ਤੇ ਅੱਜ ਤੀਜੇ ਦਿਨ ਕੋਰਟਾਂ ਕਚਹਿਰੀਆਂ 'ਚ ਕੇਸ ਹੁੰਦੇ ਫਿਰਦੇ ਆ, ਇਸੇ ਗੱਲਾਂ ਤੋਂ ਹੁੰਦੇ ਹੀ ਉਹ ਲੋਕੀ ਬਣਾ ਕੇ ਨਹੀਂ ਰੱਖਦੇ।
ਉਹ ਚੱਲ ਮੰਮੀ, ਤੁਸੀਂ ਫਿਕਰ ਨਾ ਕਰੋ, ਐਵੇਂ ਨਾ ਟੈਨਸ਼ਨ ਲਈ ਜਾਓ। ਤੁਸੀਂ ਭੂਆ ਨੂੰ ਕਹਿ ਦੇਣਾ ਸੀ ਵੀ ਅਸੀਂ ਹਜੇ ਨਹੀਂ ਰਿਸ਼ਤਾ ਕਰਨਾ ਤੇ ਗੱਲ ਮੁੱਕੀ ਸੀ।
ਉਹ ਤੇ ਰੁੱਸ ਕੇ ਚੱਲ ਗਈ ਆ। ਚੱਲ ਛੱਡ ਆਪਣੇ ਪਿਓ ਨੂੰ ਵੀ ਤੇ ਮੈਨੂੰ ਵੀ। ਤੂੰ ਮੈਨੂੰ ਇਹ ਦੱਸ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ ਫੋਟੋ ਤੇ ਰਿਸ਼ਤਾ ਕਰਨ ਨੂੰ?
ਮੰਮੀ, ਮੈਨੂੰ ਇਤਰਾਜ਼ ਕੀ ਹੋਣਾ, ਹੁਣ ਡੈਡੀ ਜੇ ਕੁਝ ਕਹਿਣ ਦਿਆ ਤੇ ਸੋਚ ਸਮਝ ਕੇ ਕਹਿਣ ਦੇ ਆ। ਨਾਲੇ ਮੈਂ ਤੁਹਾਡੀ ਧੀ ਆ, ਤੁਹਾਡੇ ਨਾਲੋਂ ਜ਼ਿਆਦਾ ਪਿਆਰ ਮੇਰਾ ਆਪਣੇ ਪਿਓ ਦੇ ਨਾਲ ਆ, ਉਹ ਤੁਹਾਨੂੰ ਵੀ ਪਤਾ ਵਾ। ਤੁਸੀਂ ਤੇ 24 ਘੰਟੇ ਡੈਡੀ ਨੂੰ ਮਾੜਾ ਮਾੜਾ ਕਹਿੰਦੇ ਰਹਿੰਦੇ, ਐਡਾ ਵੀ ਮਾੜਾ ਨਹੀਂ ਆ ਮੇਰਾ ਪਿਓ, ਠੀਕ ਆ? ਜਿੱਥੋਂ ਤੱਕ ਡੈਡੀ ਸੋਚ ਸਕਦੇ ਆ ਨਾ, ਉੱਥੋਂ ਤੱਕ ਤੇ ਤੁਸੀਂ ਵੀ ਨਹੀਂ ਸੋਚ ਸਕਦੇ।
ਠੀਕ ਆ, ਤਾਇਓ ਪੈਸੇ ਵੰਡ ਤੇ।
ਉਹ ਮੈਂ ਮੰਨਦੀ ਆ, ਡੈਡੀ ਨੇ ਬਿਨਾਂ ਸੋਚੇ ਸਮਝੇ ਭੂਆ ਨੂੰ ਤੇ ਤਾਈ ਨੂੰ ਪੈਸੇ ਦੇ ਦਿੱਤੇ ਆ, ਪਰ ਉਹਨਾਂ ਨੇ ਸਾਡਾ ਕੋਡੀ ਮੁੱਲ ਨਹੀਂ ਪਾਇਆ। ਪਰ ਫਿਰ ਵੀ ਵੇਖੋ, ਜੇ ਅਸੀਂ ਕਿਸੇ ਦੀ ਮਦਦ ਕੀਤੀ ਸੀ ਤਾਂ ਆਹ ਰੱਬ ਨੇ ਸਾਡੀ ਆਣ ਕੇ ਮਦਦ ਕੀਤੀ। ਅਸੀਂ ਕਿਸੇ ਗੱਲੋਂ ਕੀ ਗੱਲ ਭੁੱਖੇ ਨੰਗੇ ਆ? ਸਾਨੂੰ ਕਿਸੇ ਚੀਜ਼ ਦੀ ਕਮੀ ਆ? ਆਪਣੇ ਘਰ ਚੰਗਾ ਖਾਣ ਡੇ, ਚੰਗਾ ਪਾਉਣ ਡੇ ਆ, ਕਾਹਦੀ ਤੰਗੀ ਆ ਸਾਨੂੰ?
ਮੈਂ ਮੰਨਦੀ ਆ, ਉਹ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਨੰਗ ਕੀਤਾ ਸੀ ਨਾ, ਜਿਹੜੇ ਦਿਨ ਅਸੀਂ ਔਖੇ ਲੰਘਾਏ, ਸਾਨੂੰ ਪਤਾ 2 ਮਹੀਨੇ ਕਿੱਡੇ ਔਖੇ ਲੰਘੇ। ਉਹ ਗੱਲ ਵੱਖਰੀ ਆ ਵੀ ਮਹਾਰਾਜ ਨੇ ਸਾਡਾ ਸਾਥ ਦਿੱਤਾ, ਪਰ ਬੰਦਿਆਂ ਨੇ ਤੇ ਨਹੀਂ ਨਾ ਸਾਥ ਦਿੱਤਾ। ਹੁਣ ਕਿੱਡੀ ਛੇਤੀ ਭੂਆ ਤੇਰੀ ਰਿਸ਼ਤਾ ਲੈਣ ਆ ਗਈ ਆ।
ਚੱਲ ਮੰਮੀ, ਹੁਣ ਭੂਆ ਆਪਣਾ ਸਮਝ ਕੇ ਰਿਸ਼ਤਾ ਲੈਣ ਆਈ ਆ ਤੇ ਚੰਗਾ ਹੀ ਕਰਾਉਣ ਦੀ, ਉਹ ਕਿਹੜਾ ਮਾੜਾ ਕਰਾਉਣ ਦੀ ਆ। ਬਾਕੀ ਜੋ ਪਿੱਛੇ ਹੋ ਗਿਆ ਨਾ ਛੱਡੋ, ਐਵੇਂ ਪਿਛਲੀਆਂ ਗੱਲਾਂ ਚੇਤੇ ਕਰ ਕਰਕੇ ਆਪਣੇ ਦਿਮਾਗ ਤੇ ਲੋਟ ਨਾ ਪਾਵੋ।
ਚੱਲ ਭੈਣਾ ਠੀਕ ਆ, ਜੇ ਤੈਨੂੰ ਕੋਈ ਇਤਰਾਜ਼ ਨਹੀਂ ਨਾ ਹੈਗਾ ਤੇ ਫਿਰ ਮੈਂ ਤੇਰੇ ਪਿਓ ਨਾਲ ਗੱਲ ਕਰ ਲੈਨੀ ਆ, ਆਪੇ ਆਪਣੀ ਭੈਣ ਨੂੰ ਟਾਈਮ ਦੇ ਦੂਗਾ। ਤੂੰ ਦੱਸ ਦੇ, ਮੰਨਦੀ ਆ?
ਹਾਂ ਮੰਮੀ, ਮੈਂ ਮੰਨਦੀ ਆ।
ਚੱਲ ਫਿਰ ਆਪੇ ਕੋਈ ਦਿਨ ਰੱਖ ਲੈਣਗੇ ਭੈਣ ਭਰਾ ਰਲ ਕੇ। ਜਦੋਂ ਫਿਰ ਨਹੀਂ ਮੇਰੀ ਮੰਨਣੀ, ਆਪਣੀ ਮਰਜ਼ੀਆਂ ਕਰਨੀਆਂ, ਚਲੋ ਫਿਰ ਠੀਕ ਆ।